ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Babbar Sher Singh, ਤੁਸੀਂ ਦੇਖ ਰਹੇ ਹੋ singhnaad ਟੀਵੀ। ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਮੈਂ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਜੋ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਸੇ ਨੂੰ ਹੀ ਗੁਰਬਾਣੀ ਦਾ ਦਰਜਾ ਹਾਸਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਹਰੀ ਕਿਸੇ ਵੀ ਰਚਨਾ ਨੂੰ ਗੁਰਬਾਣੀ ਦਾ ਦਰਜਾ ਦੇਣ ਦਾ ਹੱਕ ਕਿਸੇ ਸਿੱਖ ਕੋਲ ਨਹੀਂ ਹੈਗਾ। ਇਹ ਹੱਕ ਗੁਰੂ ਦਾ ਰਾਖਵਾਂ ਹੱਕ ਹੈ, ਗੁਰੂ ਦਾ ਪ੍ਰੀਜ਼ਰਵ ਰਾਈਟ ਹੈ। ਇਹ ਕੋਈ ਸਿੱਖ ਕਿਸੇ ਬਾਹਰੀ ਰਚਨਾ ਨੂੰ ਜਿਹੜਾ ਗੁਰਬਾਣੀ ਦਾ ਦਰਜਾ ਨਹੀਂ ਦੇ ਸਕਦਾ। ਇਹਦੇ ਬਾਬਤ ਮੈਂ ਉਹਦੇ ਵਿੱਚ ਗੱਲ ਕੀਤੀ। ਸੋ ਤੁਸੀਂ ਉਹ ਸਾਰੇ ਵੀਡੀਓ ਸੁਣੀ ਹੈ ਤੇ ਉਹ ਵੀਡੀਓ ਦੇ ਉੱਤੇ ਜਿਹੜੇ ਨਾ ਬਹੁਤ ਸਾਰੇ ਕਮੈਂਟ ਆਏ, ਬੜੇ ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਏ ਆ ਉਹਦੇ ਉੱਤੇ। ਮੈਨੂੰ ਲੱਗਿਆ ਕਿ ਉਹ ਕਮੈਂਟ ਜਿਹੜੇ ਆ ਆਪਣੇ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਕੇ ਉਹਨਾਂ ਦੇ ਉੱਤੇ ਵਿਚਾਰ ਕੀਤੀ ਜਾਵੇ ਤੇ ਉਹਨਾਂ ਦੇ ਜਵਾਬ ਵੀ ਦਿੱਤੇ ਜਾਣ। ਇੱਕ ਜਿਹੜਾ ਕਮੈਂਟ ਕਾਮਨ ਰੂਪ ਦੇ ਵਿੱਚ ਆਇਆ, ਬਾਰ-ਬਾਰ ਆਇਆ, ਉਹ ਕਾਫੀ ਬੰਦਿਆਂ ਨੇ ਮਤਲਬ ਕਮੈਂਟ ਕੀਤਾ ਕਿ ਸਿੱਖਾਂ ਨੂੰ ਤਿੰਨ ਫੁੱਟੀ ਕਿਰਪਾਨ ਕਿਸ ਗ੍ਰੰਥ ਨੇ ਪਵਾਈ, ਵੀ ਜੇ ਤੂੰ ਇਦਾਂ ਦੀਆਂ ਗੱਲਾਂ ਕਰ ਰਿਹਾ ਤੈਨੂੰ ਗਾਤਰਾ ਨਹੀਂ ਪਾਉਣਾ ਚਾਹੀਦਾ, ਕਿਰਪਾਨ ਕਿਉਂ ਪਾਈ ਹੈ, ਫਿਰ ਕਿਰਪਾਨ ਉਤਾਰ ਦੇਣੀ ਚਾਹੀਦੀ ਹੈ, ਵੀ ਜਿਹੜੀ ਹੈ ਤੁਸੀਂ ਕਿਰਪਾਨਾਂ ਪਾ ਕੇ ਇਦਾਂ ਦੀਆਂ ਗੱਲਾਂ ਕਰਦੇ ਹੋ। ਮਤਲਬ ਕਿਰਪਾਨ ਨੂੰ ਜਿਹੜਾ ਅਖੌਤੀ ਦਸ਼ਮ ਗ੍ਰੰਥ ਦੇ ਨਾਲ ਜਿਹੜਾ ਜੋੜ ਕੇ ਦੇਖਿਆ ਜਾਂਦਾ। ਸੋ ਕਿਉਂਕਿ ਜੇ ਜਿਹੜਾ ਮੀਰੀ ਪੀਰੀ ਦਾ ਸੰਕਲਪ ਹੈ, ਜਿਹੜਾ ਜ਼ਾਹਰਾ ਰੂਪ ਦੇ ਵਿੱਚ ਪ੍ਰਗਟ ਜਿਹੜਾ ਹੁੰਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੇ ਹੁੰਦਾ, ਜਦੋਂ ਉਹ ਦੋ ਤਲਵਾਰਾਂ ਧਾਰਨ ਕਰਦੇ ਨੇ। ਪਰ ਸਿਧਾਂਤਕ ਤੌਰ ਤੇ ਜੇ ਗੱਲ ਕਰੀਏ, ਇਹ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ ਹੀ ਜਿਹੜਾ ਮੀਰੀ ਪੀਰੀ ਦਾ ਸੰਕਲਪ ਇਕੱਠਾ ਚੱਲਦਾ ਆ ਰਿਹਾ ਹੈ। ਭਾਈ ਗੁਰਦਾਸ ਜੀ ਨੇ ਕਿਹਾ ਆਸਾ ਹੱਥ ਤੇ ਕਿਤਾਬ ਕੱਛ। ਬਾਬੇ ਨਾਨਕ ਦੇ ਜਿਹੜਾ ਹੱਥ ਦੇ ਵਿੱਚ ਡਾਂਗ ਤੇ ਕੱਛ ਦੇ ਵਿੱਚ ਜਿਹੜੀ ਆ ਪੋਥੀ ਗੁਰਬਾਣੀ ਦੀ, ਇਹਦੇ ਸਾਨੂੰ ਜਿਹੜੇ ਆ ਪ੍ਰਮਾਣ ਮਿਲਦੇ ਆ। ਉਹ ਡਾਂਗ ਕੋਈ ਬਾਬੇ ਨੇ ਜਿਹੜੀ ਆ ਤੁਰਨ ਵਾਸਤੇ ਨਹੀਂ ਸੀ ਰੱਖੀ ਕਿ ਕਿ ਉਹਨਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਉਹ ਡਾਂਗ ਦਾ ਸਹਾਰਾ ਲੈ ਕੇ ਤੁਰਦੇ ਸੀ। ਉਹਨੂੰ ਐਜ਼ ਇੱਕ ਹਥਿਆਰ ਦੇ ਤੌਰ ਤੇ ਹੀ ਜਿਹੜਾ ਰੱਖਦੇ ਸੀ। ਬਾਬਰ ਨੂੰ ਜਿਹੜੀ ਹੈ ਜਾਬਰ ਕਹਿਣ ਦੀ ਜਿਹੜੀ ਜੁਰਤ ਹੈ ਉਹ ਕਿਸੇ ਜੁਝਾਰੂ ਬੰਦੇ ਵਿੱਚ ਹੀ ਹੋ ਸਕਦੀ ਹੈ। ਸੋ ਇਹ ਜਿਹੜੀ ਹੈ ਨਿਖੇੜ ਕੇ ਦੇਖਣਾ ਗੁਰਬਾਣੀ ਨਾਲੋਂ ਇਹਨਾਂ ਚੀਜ਼ਾਂ ਨੂੰ, ਜਿਹੜਾ ਸਿੱਖਾਂ ਦਾ ਜੁਝਾਰੂ ਪੱਖ ਹੈ ਉਹਨੂੰ ਜਿਹੜਾ ਅਖੌਤੀ ਦਸ਼ਮ ਗ੍ਰੰਥ ਦੇ ਨਾਲ ਜੋੜਿਆ ਜਾਂਦਾ, ਇਹ ਬੜਾ ਇੱਕ ਲੋਕ ਨੇ ਜਿਹੜੇ ਇਤਿਹਾਸਕ ਤੌਰ ਤੇ ਵੀ ਜਿਹੜੇ ਭੁੱਲੜ ਨੇ, ਇਹ ਜਿਹੜੇ ਇਦਾਂ ਦੇ ਕਮੈਂਟ ਕਰਦੇ ਆ, ਇਹਨਾਂ ਨੂੰ ਇਤਿਹਾਸ ਬਾਰੇ ਵੀ ਨਹੀਂ ਜਾਣਕਾਰੀ ਕਿ ਭਾਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀਆਂ ਚਾਰ ਜੰਗਾਂ ਲੜੀਆਂ, ਕਿ ਉਹ ਗੁਲੇਲਾਂ ਨਾਲ ਲੜੀਆਂ, ਡੰਡਿਆਂ ਨਾਲ ਲੜੀਆਂ? ਉਦੋਂ ਕਿਰਪਾਨ ਕਿਸੇ ਨੇ ਦਿੱਤੀ ਸੀ ਫਿਰ ਸਿੱਖਾਂ ਨੂੰ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੀ ਪੋਹਲ ਦਾ ਜਿਹੜਾ ਕੀਤਾ ਸੀ ਕੰਮ, ਉਹ ਤੋਂ ਪਹਿਲਾਂ ਵੀ ਲੜਾਈ ਜਿਹੜੀ ਲੜੀ ਗਈ, ਭੰਗਾਣੀ ਦਾ ਯੁੱਧ ਜਿਹੜਾ ਉਹ ਖੰਡੇ ਬਾਟੇ ਦੀ ਪੋਹਲ ਦੇਣ ਤੋਂ ਪਹਿਲਾਂ ਲੜਿਆ ਗਿਆ, ਉਹ ਫਿਰ ਕਿਵੇਂ ਲੜਿਆ ਗਿਆ? ਸੋ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਆਉਂਦੇ ਆ ਬਾਰ-ਬਾਰ, ਜਿਹੜਾ ਇਹ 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 ਇਹਨਾਂ ਲੋਕਾਂ ਨੂੰ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਜਿਹੜੀ ਕਿਰਪਾਨ ਹੈ ਉਹ ਅਖੌਤੀ ਦਸਮ ਗ੍ਰੰਥ ਦੀ ਮੁਹਤਾਜ ਨਹੀਂ ਹੈਗੀ। ਹੋਰ ਇੱਕ ਜਿਹੜਾ ਕਮੈਂਟ ਮੇਨ ਸੀਗਾ ਇੱਕ ਬੰਦੇ ਨੇ ਕੀਤਾ ਜਿਹਦੇ ਤੇ ਮੇਨ ਗੱਲ ਕਰਨੀ ਸੀ ਕਿ ਲੱਗਦਾ ਕਿਸੇ ਕੋਲੋਂ ਜਿਹੜੀ ਹੈ ਵੱਡੀ ਬੁਰਕੀ ਮਿਲੀ ਹੈ। ਹੁਣ ਆਪਾਂ ਬੁਰਕੀ ਦੀ ਗੱਲ ਕਰਾਂਗੇ। ਜਦੋਂ ਵਾਜਪਾਈ ਦੀ ਸਰਕਾਰ ਸੀ, ਉਹਦਾ ਪਾਰਲੀਮੈਂਟ ਦੇ ਵਿੱਚ ਬਿਆਨ, ਰਿਕਾਰਡ ਬਿਆਨ ਹੈ, ਉਦੋਂ ਮੁਰਲੀ ਮਨੋਹਰ ਜੋਸ਼ੀ ਜਿਹੜਾ ਮੰਤਰੀ ਸੀ ਇਹਨਾਂ ਦਾ, ਦਸ਼ਮ ਦੀ ਬਾਣੀ ਵਾਸਤੇ ਖਰਚਾਂਗੇ ਦੇਣਾ, ਮਤਲਬ ਦਸਮ ਦੀ ਬਾਣੀ ਦਾ ਪ੍ਰਚਾਰ ਕਰਨ ਵਾਸਤੇ ਉਹਨੇ ਦਸ ਕਰੋੜ ਰੁਪਈਆ ਜਿਹੜਾ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਸੀ। ਪਚਾਸੀ ਲੱਖ ਰੁਪਈਆ ਜਿਹੜਾ ਰਾਸ਼ਟਰੀ ਸਿੱਖ ਸੰਗਤ ਦਾ ਪੰਜਾਬ ਦਾ ਇੱਕ ਜਿਹੜਾ ਬਜ਼ੁਰਗ ਜਾਂ ਮੁਖੀ ਹੈ ਉਹਨੂੰ ਮਿਲਿਆ। ਜਿਹੜੀ ਹੈ ਦਿੱਲੀ ਵਾਲਾ ਵਿਰਸਾ ਸਿੰਘ ਜਿਹੜਾ ਅਖੌਤੀ ਦਸ਼ਮ ਗ੍ਰੰਥ ਨੂੰ ਛਪਾ ਕੇ ਵੰਡਿਆ ਜਿਹਨੇ, ਤੇ ਉਹ ਦਸ ਕਰੋੜ ਦੇ ਵਿੱਚੋਂ ਉਹਨੂੰ ਕਿੰਨਾ ਮਿਲਿਆ ਇਹ ਅਜੇ ਗੱਲ ਬਾਹਰ ਆਉਣੀ ਬਾਕੀ ਹੈ। ਇਹਦੇ ਉੱਤੇ ਆਰ ਟੀ ਆਈ ਪਾਈ ਹੋਈ ਹੈ ਤੇ ਉਹਨੂੰ ਕਿੰਨਾ ਪੈਸਾ ਮਿਲਿਆ ਅਖੌਤੀ ਦਸ਼ਮ ਗ੍ਰੰਥ ਛਪਾਉਣ ਦਾ। ਇੱਕ ਇਹਦੇ ਵਿੱਚ ਹੋਰ ਜਿਹੜਾ ਨੁਕਤਾ ਜਿਹੜਾ ਧਿਆਨ ਮੰਗਦਾ, ਆਮ ਕਰਕੇ ਜਿਹੜਾ ਇਹਨਾਂ ਲੋਕਾਂ ਕੋਲੋਂ ਵੱਲੋਂ ਜਿਹੜੀ ਇਹ ਗੱਲ ਪ੍ਰਚਾਰੀ ਜਾਂਦੀ ਹੈ ਕਿ ਜਿਹੜਾ ਅਖੌਤੀ ਦਸ਼ਮ ਗ੍ਰੰਥ ਹੈ ਉਹ ਸਿਪਾਹੀ ਬਣਾਉਂਦਾ ਤੇ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਉਹ ਸੰਤ ਜਿਹੜਾ ਬਣਾਉਂਦਾ। ਇਸ ਗੱਲ ਨੂੰ ਧਿਆਨ ਨਾਲ ਜਿਹੜਾ ਸੁਣਨ ਵਾਲੀ ਗੱਲ ਹੈ। ਤੇ ਜਿਹੜੀ ਆ ਭਾਰਤੀ ਹਕੂਮਤ ਨੂੰ ਸਿੱਖਾਂ ਦੇ ਇਹਨਾਂ ਦੋਹਾਂ ਦੇ ਵਿੱਚੋਂ ਕਿਹੜੇ ਪੱਖ ਤੋਂ ਪ੍ਰੋਬਲਮ ਹੈ? ਵੱਡੀ ਪ੍ਰੋਬਲਮ ਉਹਨਾਂ ਨੂੰ ਮਤਲਬ ਸਿਪਾਹੀ ਵਾਲੇ ਪੱਖ ਤੋਂ ਆ ਸਿੱਖਾਂ ਦੇ, ਕਿ ਇਹ ਜਿਹੜੇ ਆ ਹਰ ਦੇ ਵਿੱਚ ਟੰਗ ਅੜਾ ਲੈਂਦੇ ਆ, ਹਰ ਗੱਲ ਤੇ ਜਿਹੜਾ ਕਿਰਪਾਨਾਂ ਕੱਢ ਕੇ ਆ ਜਾਂਦੇ ਆ। ਸਰਕਾਰ ਮਤਲਬ ਇਸ ਗੱਲ ਤੋਂ ਪਰੇਸ਼ਾਨ ਹੈ। ਪਰ ਜਿਹੜੀ ਹੈ ਹੈਰਾਨੀ ਦੀ ਹੱਦ ਇਹ ਹੈ ਕਿ ਜਿੱਥੋਂ ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਅਖੌਤੀ ਦਸ਼ਮ ਗ੍ਰੰਥ ਕਰਕੇ ਸਿਪਾਹੀ ਬਣਦਾ ਬੰਦਾ, ਉਸੇ ਦਾ ਪ੍ਰਚਾਰ ਵਾਸਤੇ ਜਿਹੜੀ ਹੈ ਵੱਡੀਆਂ ਰਕਮਾਂ ਜਿਹੜੀਆਂ ਪੈਸਾ ਜਿਹੜਾ ਉਹ ਵੰਡਿਆ ਜਾਂਦਾ। ਕਿਸੇ ਬੰਦੇ ਨੂੰ ਸੰਤ ਕੋਲੋਂ ਕੀ ਪ੍ਰੋਬਲਮ ਹੋ ਸਕਦੀ ਹੈ? ਉਹ ਤੇ ਬੈਠ ਕੇ ਸੰਤ ਮਤਲਬ ਉਹ ਤੇ ਬੈਠ ਕੇ ਭਗਤੀ ਕਰਦਾ, ਫਿਰ ਉਹ ਤਾਂ ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ। ਔਰ ਤੁਸੀਂ ਕਹਿੰਦੇ ਹੋ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਰਫ ਸੰਤ ਬਣਾਉਂਦਾ, ਫਿਰ ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗਾਂ ਕਿਉਂ ਲਾਈਆਂ ਜਾਂਦੀਆਂ ਨੇ? ਇਹਦੀ ਬਾਰ-ਬਾਰ ਬੇਅਦਬੀ ਕਿਉਂ ਹੁੰਦੀ ਹੈ? ਇਹਨੂੰ ਕਿਉਂ ਸਾੜਿਆ ਜਾਂਦਾ ਹੈ? ਕਿਉਂ ਜਿਹੜੀ ਹੈ ਸਰਕਾਰ ਆਰ ਐਸ ਐਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਪਿੱਛੇ ਪਈ ਹੋਈ ਹੈ ਹੱਥ ਧੋ ਕੇ ਕਿ ਇਹਨੂੰ ਤਬਦੀਲ ਕੀਤਾ ਜਾਵੇ, ਤੇ ਆਰ ਐਸ ਐਸ ਜਾਂ ਬੀਜੇਪੀ ਕਿਉਂ ਸਪੋਰਟ ਕਰਦੀ ਹੈ ਅਖੌਤੀ ਦਸ਼ਮ ਗ੍ਰੰਥ ਦੀ ਕਿ ਇਹਨੂੰ ਸਿੱਖਾਂ ਨਾਲੋਂ ਵੱਖ ਨਹੀਂ ਕੀਤਾ ਜਾ ਸਕਦਾ? ਤੁਸੀਂ ਆਪ ਖੁਦ ਜਾ ਕੇ ਇਹਦੇ ਦੇਖ ਸਕਦੇ ਹੋ, ਉਹਨਾਂ ਦੀਆਂ ਸਪੀਚਾਂ ਸੁਣ ਸਕਦੇ ਹੋ, ਆਰ ਐਸ ਐਸ ਦੀਆਂ ਜਿਹੜੀਆਂ ਦਸ਼ਮ ਅਖੌਤੀ ਦਸ਼ਮ ਗ੍ਰੰਥ ਬਾਰੇ ਗੱਲਾਂ ਕੀਤੀਆਂ ਹੋਈਆਂ ਉਹਨਾਂ ਨੂੰ ਤੁਸੀਂ ਆਪ ਵੀ ਸੁਣ ਸਕਦੇ ਹੋ। ਕਿੱਡਾ ਹੈਰਾਨੀਜਨਕ ਤੱਥ ਹੈ ਇਹ। ਸੋ ਹੁਣ ਦੱਸੋ ਕਿ ਇਹ ਬੁਰਕੀ ਕਿਹਦੇ ਵੱਲੋਂ ਕਿਹਨੂੰ ਪੈ ਰਹੀ ਹੈ? ਸੋ ਇੱਕ ਕਮੈਂਟ ਜਿਹੜਾ ਆ ਰਿਹਾ ਹੈ ਕਿ ਅੰਮ੍ਰਿਤ ਦੀ ਪੋਹਲ ਤਿਆਰ ਕਰਨ ਵੇਲੇ ਜਾਂ ਜਿਹੜੀਆਂ ਤਿੰਨ ਬਾਣੀਆਂ ਅਖੌਤੀ ਦਸ਼ਮ ਗ੍ਰੰਥ ਦੀਆਂ ਪੜ੍ਹੀਆਂ ਜਾਂਦੀਆਂ ਨੇ, ਉਹਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੋੜਿਆ ਜਾਂਦਾ ਹੈ ਕਿ ਫਿਰ ਸਾਡਾ ਅੰਮ੍ਰਿਤ ਦਾ ਕੀ ਬਣੂਗਾ। ਇਹ ਪੁਰਾਣੀਆਂ ਬੜੀਆਂ ਜਿਹੜੀਆਂ ਗੱਲਾਂ ਨੇ ਉਦੋਂ ਤੋਂ ਹੀ ਮਤਲਬ ਇਹ ਨਾਲ ਨਾਲ ਚੱਲ ਰਹੀਆਂ ਨੇ ਗੱਲਾਂ। ਤੇ ਇਸ ਗੱਲ ਦਾ ਕੀ ਪ੍ਰੂਫ ਹੈ ਕਿ ਖੰਡੇ ਦੀ ਪੌਹਲ ਦੇਣ ਵੇਲੇ ਕਿਹੜੀਆਂ ਬਾਣੀਆਂ ਪੜ੍ਹੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ? ਇਹਦਾ ਕਿਸੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਜਿੰਨੇ ਰਹਿਤਨਾਮੇ ਮਿਲਦੇ ਆ ਸਾਰੇ ਵੱਖੋ ਵੱਖ ਉਹਨਾਂ ਦੀਆਂ ਰਾਇਆਂ ਨੇ, ਵੱਖੋ ਵੱਖ ਜਿਹੜੇ ਆ ਉਹ ਬਾਣੀਆਂ ਦੀਆਂ ਗੱਲਾਂ ਕਰਦੇ ਨੇ। ਕੋਈ ਦੋ ਬਾਣੀਆਂ ਦੀ ਗੱਲ ਕਰਦਾ, ਕੋਈ ਤਿੰਨ ਦੀ ਕਰਦਾ, ਕੋਈ ਪੰਜ ਦੀ ਕਰਦਾ, ਕੋਈ ਸੱਤ ਦੀ ਕਰਦਾ। ਜੇ ਘਟਨਾ ਇੱਕ ਵਾਪਰੀ ਹੈ ਤੇ ਇੰਨੀਆਂ ਰਾਵਾਂ ਕਿਵੇਂ ਹੋ ਗਈਆਂ? ਇਹਦਾ ਮਤਲਬ ਜਾਲੀ ਨੇ ਸਾਰੇ ਦੇ ਸਾਰੇ ਜਿਹੜੇ ਰਹਿਤਨਾਮੇ ਨੇ। ਘਟਨਾ ਤਾਂ ਇੱਕੋ ਵਾਪਰੀ ਨਾ ਪੋਹਲ ਦੀ, ਤੇ ਉਹ ਉਹਨਾਂ ਨੂੰ ਤੁਸੀਂ ਉਹ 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 ਬੰਦਿਆਂ ਨੂੰ ਕਹਿੰਦੇ ਹੋ ਇਹ ਸਮਕਾਲੀ ਸੀ ਗੁਰੂ ਸਾਹਿਬ ਦੇ। ਜੇ ਸਮਕਾਲੀ ਹੈ ਤਾਂ ਦੇਖੀ ਤਾਂ ਇੱਕੋ ਚੀਜ਼ ਹੈ ਨਾ ਸਾਰਿਆਂ ਨੇ, ਫਿਰ ਇਹ ਬਿਆਨ ਵੱਖੋ ਵੱਖਰੇ ਕਿਵੇਂ ਹੋ ਗਏ ਸਾਰਿਆਂ ਦੇ? ਕਿਸੇ ਨੇ ਉਹ ਬਾਣੀਆਂ ਲਿਖੀਆਂ, ਉਹ ਪੰਜਾਂ ਦੇ ਵਿੱਚੋਂ ਇੱਕ ਵੀ ਨਹੀਂ ਹੈਗੀ। ਸੋ ਇਹ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ, ਪਹਿਲਾਂ ਇਤਿਹਾਸ ਨੂੰ ਪੜ੍ਹੋ, ਗੁਰਬਾਣੀ ਨੂੰ ਪੜ੍ਹੋ ਥੋੜ੍ਹਾ ਬਹੁਤ, ਤੇ ਫਿਰ ਆ ਕੇ ਗੱਲ ਕਰਿਆ ਕਰੋ ਉਹਨਾਂ ਨਾਲੇ। ਵਿਚਾਰ ਵਿਚਾਰ ਨਾਲ ਇਹ ਮਸਲਾ ਹੱਲ ਹੋਣਾ। ਇੱਕ ਭਾਈ ਸਾਹਿਬ ਕਹਿੰਦਾ ਵਿਚਾਰ ਨਾਲ, ਵਿਚਾਰ ਤੇ ਕਰਨ ਨੂੰ ਤਿਆਰ ਆ ਭਾਈ, ਕੋਈ ਆ ਹੀ ਨਹੀਂ ਰਿਹਾ। ਇਹ ਤਾਂ ਭੱਜ ਗਏ ਸੀ ਉੱਥੇ ਜਰਮਨ ਦੇ ਵਿੱਚੋਂ, ਵਿਚਾਰ ਕਰਨ ਗਏ ਸੀ ਇੱਥੋਂ, ਭੱਜਿਆ ਸੀ ਉੱਥੋਂ ਬਿਨਾਂ ਵਿਚਾਰ ਕੀਤੇ। ਕਿਹਦੇ ਨਾਲ ਵਿਚਾਰ ਕੀਤੀ ਜਾਵੇ? ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ ਲੋਕੀ, ਤੇ ਉਹਨਾਂ ਦਾ ਬੌਧਿਕ ਪੱਧਰ ਦੇਖ ਲਓ ਤੇ ਉਹਨਾਂ ਦਾ ਹਾਲ ਦੇਖ ਲਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।